ਲਓ ਸੁਣੋ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਵਿਸ਼ੇਸ਼ ਚਰਚਾ।
ਲੋਕ ਸਭਾ ਚੋਣਾਂ 2024 ਦੇ ਨਤੀਜੇ ਅੱਜ ਘੋਸ਼ਿਤ ਹੋ ਗਏ ਨੇ ਤੇ ਇਹਨਾਂ ਨਤੀਜਿਆਂ ਨੇ ਦੇਸ਼ ਭਰ 'ਚ ਤੇ punjab ਦੇ ਵਿੱਚ ਬਹੁਤ ਹੈਰਾਨੀ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਫੈਲਾਈ ਹੈ। ਨਤੀਜੇ ਕੁਝ ਇਹੋ ਜਿਹੇ ਆਏ ਨੇ ਕਿ ਜਿਹੜੇ ਲੋਕਾਂ ਨੇ ਸੋਚੇ ਨਹੀਂ ਸਨ। ਕੁਝ ਲੋਕ ਇਹ ਕਹਿ ਰਹੇ ਸੀ ਕਿ ਫਲਾਂ ਪਾਰਟੀ ਜਿਹੜੀ ਹੈ ਉਹ ਪੂਰਨ ਬਹੁਮਤ ਦੇ ਵਿੱਚ ਆ ਜਾਏਗੀ, ਲੇਕਿਨ ਕੋਈ ਵੀ ਅੰਦਾਜ਼ੇ ਜਿਹੜੇ ਆ ਉਹ ਪੂਰੇ ਨਹੀਂ ਹੋਏ। ਅੰਦਾਜ਼ਿਆਂ ਤੋਂ ਵਿਪਰੀਤ ਰਿਜ਼ਲਟ ਆਏ ਨੇ। ਲੋਕ ਸਭਾ ਚੋਣਾਂ 2024 ਦੇ ਨਤੀਜਿਆਂ ਦੇ ਬਾਰੇ ਗੱਲ ਕਰਨ ਲਈ ਅੱਜ ਸਾਡੇ ਸਟੂਡੀਓ ਦੇ ਵਿੱਚ ਹਾਜ਼ਰ ਨੇ ਉੱਘੇ ਪੱਤਰਕਾਰ ਅਰੁਣਦੀਪ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਨੇ ਪ੍ਰੋਫੈਸਰ ਦਿਨੇਸ਼ ਅਰੋੜਾ, ਜਿਹੜੇ ਰਾਜਨੀਤਿਕ ਮਾਮਲਿਆਂ ਦੀ ਖਾਸੀ ਸਮਝ ਰੱਖਦੇ ਨੇ। ਸੋ ਗੱਲ ਸ਼ੁਰੂ ਕਰਦੇ ਹਾਂ ਜੀ ਅਸੀਂ ਅਰੁਣਦੀਪ ਜੀ ਨਾਲ ਕਿ punjab ਦੇ ਵਿੱਚ 2024 ਦੇ ਜਿਹੜੇ ਚੋਣਾਂ ਦੇ ਨਤੀਜੇ ਨੇ ਉਹਨਾਂ ਨੂੰ ਤੁਸੀਂ ਕੀ ਸਮਝਦੇ ਹੋ? ਲੋਕਾਂ ਨੇ ਆਪਣਾ ਜਿਹੜਾ ਦਿੱਤਾ ਵੋਟ ਦਿੱਤਾ ਉਹ ਕਿਸ ਲਈ ਦਿੱਤਾ ਹੈ?
ਮਨੂਪਾਲ ਜੀ, punjab ਦੀਆਂ ਚੋਣਾਂ ਦਾ ਰਾਸ਼ਟਰੀ ਮਹੱਤਵ ਹੈਗਾ ਆ। punjab ਦੇ 13 ਲੋਕ ਸਭਾ ਹਲਕੇ ਨੇ। 13 ਲੋਕ ਸਭਾ ਹਲਕਿਆਂ ਦੇ ਵਿੱਚੋਂ 7 ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੀ ਝੋਲੀ 'ਚ ਜਾਂਦੀਆਂ ਦਿਖਾਈ ਦੇ ਰਹੀਆਂ ਨੇ। ਕੁਛ ਇੱਕ ਦੇ ਨਤੀਜੇ ਐਲਾਨੇ ਗਏ, ਕੁਛ ਇੱਕ ਦੇ ਐਲਾਨ ਹੋ ਰਹੇ ਨੇ।
ਜੀ।
3 ਸੀਟਾਂ ਆਮ ਆਦਮੀ ਪਾਰਟੀ ਲਗਭਗ ਲਗਭਗ ਜਿੱਤ ਰਹੀ ਆ। 2 ਸੀਟਾਂ ਤੇ ਆਜ਼ਾਦ ਉਮੀਦਵਾਰ ਜਿੱਤ ਵੀ ਰਹੇ ਨੇ ਤੇ ਅੱਗੇ ਵੀ ਨੇ। ਇੱਕ ਸੀਟ ਜਿਹੜੀ ਆ ਅਕਾਲੀ ਦਲ ਦੇ ਕੋਲ ਜਾ ਰਹੀ ਹੈ, ਜਿਹੜੀ ਕਿ ਉਹਨਾਂ ਦਾ ਰਵਾਇਤੀ ਗੜ੍ਹ ਆ, ਬਠਿੰਡਾ ਸੀਟ।
ਬਠਿੰਡਾ ਸੀਟ।
ਹਰਸਿਮਰਤ ਕੌਰ ਬਾਦਲ ਜੀ ਉੱਥੋਂ ਜਿੱਤ ਰਹੇ ਨੇ। national ਪੱਧਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੈਗਾ ਆ। punjab ਦੇ ਵਿੱਚ ਦੋਨੇ ਪਾਰਟੀਆਂ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਲੜ ਰਹੀਆਂ ਸੀਗੀਆਂ, ਇਸ ਕਰਕੇ ਵੀ ਇਹਨੂੰ ਰਾਸ਼ਟਰੀ ਸੰਦਰਭ ਦੇ ਵਿੱਚ ਦੇਖਿਆ ਜਾ ਰਿਹਾ ਸੀਗਾ। punjab ਦੇ ਵਿੱਚੋਂ ਆਮ ਆਦਮੀ ਪਾਰਟੀ 3 ਸੀਟਾਂ ਜਿੱਤ ਰਹੀ ਹੈ। ਰਾਸ਼ਟਰੀ ਪੱਧਰ ਤੇ ਆਮ ਆਦਮੀ ਪਾਰਟੀ ਨੂੰ ਕੋਈ ਵੀ ਸੀਟ ਨਹੀਂ ਮਿਲਦੀ, ਜਦ ਕਿ ਦੂਜੇ ਪਾਸੇ ਕਾਂਗਰਸ ਦੇਸ਼ ਪੱਧਰ ਤੇ ਇੱਕ ਬਹੁਤ ਵਧੀਆ ਤਰੀਕੇ ਨਾਲ ਇਸ ਵਾਰ ਪਰਫਾਰਮ ਵਾਪਸੀ ਕਰ ਰਹੀ ਹੈ, ਪਰਫਾਰਮ ਕਰ ਰਹੀ ਆ।
ਜੀ। ਵਾਪਸੀ ਕਰ ਰਹੀ ਹੈ। ਜੀ।
ਜਦੋਂ ਅਸੀਂ national ਪੱਧਰ ਦੀਆਂ ਫਿਗਰਸ ਦੇਖਦੇ ਹਾਂ, ਉਹਦੇ 'ਚ ਬਹੁਤ ਕੁਝ ਹੈਰਾਨੀਜਨਕ ਸਾਨੂੰ ਦੇਖਣ ਨੂੰ ਮਿਲਦਾ ਹੈ। punjab ਦੇ ਵਿੱਚ 2 ਸੀਟਾਂ ਜਿਹੜੀਆਂ ਨੇ, ਫਰੀਦਕੋਟ ਤੇ ਖਡੂਰ ਸਾਹਿਬ, ਇੱਥੇ ਬੜਾ ਇੰਟਰਸਟਿੰਗ ਜਿਹੜਾ ਆ ਚੋਣ ਨਤੀਜਾ ਲਗਭਗ ਰਿਹਾ ਆ। ਬਠਿੰਡੇ ਤੋਂ ਵੀ ਕਾਫੀ ਇੰਟਰਸਟਿੰਗ ਆ, ਹਾਲਾਂਕਿ ਜਿਹੜੀਆਂ ਪ੍ਰੀ ਪੋਲ ਪ੍ਰੈਡਿਕਸ਼ਨ ਸੀਗੀਆਂ ਜਾਂ ਐਗਜ਼ਿਟ ਪੋਲ ਸੀਗੇ, ਉਹਦੇ ਵਿੱਚ ਬਠਿੰਡੇ ਦੀ ਸੂਰਤ ਹਾਲ ਕਿਸੇ ਹੋਰ ਤਰ੍ਹਾਂ ਦਿਖਾਈ ਜਾ ਰਹੀ ਸੀਗੀ।
ਜੀ।
ਸਭ ਤੋਂ ਪਹਿਲਾਂ ਆਪਾਂ ਫਰੀਦਕੋਟ ਦੀ ਗੱਲ ਕਰਦੇ ਹਾਂ। ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ 50,000 ਤੋਂ ਵੱਧ ਦੇ ਮਾਰਜਨ, 70,000 ਦੇ ਲਗਭਗ ਉਹਨਾਂ ਦਾ ਮਾਰਜਨ ਚਲੇ ਜਾਂਦਾ ਹੈ ਤੇ ਉਹ ਜਿੱਤ ਦੀ ਹਾਲਤ ਦੇ ਵਿੱਚ ਹੈਗੇ ਨੇ।
ਜੀ ਜੀ।
ਉਹਦੇ ਪਿੱਛੇ ਕਾਰਨ ਜਿਹੜੇ ਨੇ ਬਹੁਤ ਸਾਰੇ ਨਿਕਲ ਕੇ ਸਾਹਮਣੇ ਆਉਂਦੇ ਨੇ। ਉਹਨਾਂ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਜਿਹੜਾ ਆ ਵੀ ਉਹਨੂੰ ਰੈਡੀਕਲਾਈਜ਼ ਕੀਤਾ ਗਿਆ, ਉਹਨੂੰ ਹਾਰਡਕੋਰ ਸਿੱਖੀ ਵਾਲੇ ਪਾਸੇ ਲੈ ਕੇ ਦਿਖਾਇਆ ਗਿਆ। ਦੂਜਾ ਜਿਹੜਾ ਖਡੂਰ ਸਾਹਿਬ ਵਾਲਾ, ਉਹ ਵੀ ਇਸੇ ਰੂਪ ਦੇ ਵਿੱਚ ਹੀ ਦੇਖਿਆ ਸਮਝਿਆ ਜਾਣਾ ਚਾਹੀਦਾ ਆ ਜੀ।
ਚਲੋ ਇਹਦੇ ਬਾਰੇ ਗੱਲ ਕਰਦੇ ਹਾਂ ਪ੍ਰੋਫੈਸਰ ਦਿਨੇਸ਼ ਅਰੋੜਾ ਹੁਣਾਂ ਨਾਲ। ਪ੍ਰੋਫੈਸਰ, ਇਹ ਦੱਸੋ ਕਿ ਸੰਸਦੀ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਦੋ ਆਜ਼ਾਦ ਉਮੀਦਵਾਰਾਂ ਦਾ ਜਿੱਤ ਜਾਣਾ, ਜਦੋਂ ਕਿ ਸਾਡੇ ਕੋਲ 13 ਸੀਟਾਂ ਨੇ ਕੁੱਲ punjab ਦੇ ਵਿੱਚ ਲੋਕ ਸਭਾ ਦੀਆਂ, ਉਹਨਾਂ ਵਿੱਚੋਂ ਦੋ ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰ ਦਾ ਜਿੱਤ ਜਾਣਾ, ਇਹ ਕੀ ਸਾਬਤ ਕਰਦਾ ਹੈ?
ਦੇਖੋ, ਦੋ ਸੀਟਾਂ ਇੱਦਾਂ ਦੀਆਂ ਜਿੱਦਾਂ ਹੁਣੇ ਰਮਨਜੀਤ ਦੱਸ ਰਹੇ ਸੀ, ਫਰੀਦਕੋਟ ਵਾਲੀ ਸੀਟ ਔਰ ਖਡੂਰ ਸਾਹਿਬ ਵਾਲੀ ਸੀਟ ਜਿਹੜੀ ਹੈ, ਇਹ ਆਜ਼ਾਦ ਉਮੀਦਵਾਰ ਜਿਹੜੇ ਆ ਉਹ ਆਲਮੋਸਟ ਲੱਗ ਰਿਹਾ ਕਿ ਉਹ ਜਿੱਤ ਰਹੇ।
ਜੀ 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 ਬਿਲਕੁਲ।
ਔਰ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਪੰਥਕ ਸੋਚ ਜਿਹੜੀ ਹੈ ਉਹ ਉਜਾਗਰ ਹੋਈ ਹੈ, ਉਹ ਸਾਨੂੰ ਦੇਖਣ ਨੂੰ ਮਿਲੀ ਹੈ। ਔਰ ਇਹਦੇ ਵਿੱਚ ਵੱਡਾ ਕਾਰਨ ਇਹ ਹੈ ਕਿ ਜਿਹੜਾ ਯੂਥ ਹੈ ਉਹ ਉਹਨਾਂ ਦੇ ਨਾਲ ਜਿਹੜੇ ਹੈ ਉਹਨਾਂ ਦੀ ਪੂਰੀ ਸਪੋਰਟ ਉਹਨਾਂ ਨੂੰ ਮਿਲੀ ਹੈ।
ਜੀ। ਜੀ
ਜੇ ਯੂਥ ਦੀ ਸਪੋਰਟ ਮਿਲੀ ਹੈ ਤੇ ਕਿਉਂ ਮਿਲੀ ਹੈ, ਇਹ ਇੱਕ ਬਹੁਤ ਵੱਡਾ ਸਵਾਲ ਹੈ।
ਜੀ ਜੀ
ਉਹੀ ਜਿਹੜੀ ਯੂਥ ਦੀ ਸਪੋਰਟ ਹੈ, ਇਹ ਇੱਕ ਵੋਟ ਬੈਂਕ ਰਿਹਾ ਹੈ ਅਕਾਲੀ ਦਲ ਦਾ, ਔਰ ਅਕਾਲੀ ਦਲ ਤੋਂ ਬਾਅਦ ਇਹ ਸਪੋਰਟ ਦਿੰਦੇ ਰਹੇ ਹੈ ਆਮ ਆਦਮੀ ਪਾਰਟੀ ਨੂੰ, ਜਿਹੜਾ ਕਿ ਅਸੀਂ ਪਿਛਲੇ ਜਿਹੜੀ ਅਸੈਂਬਲੀ ਇਲੈਕਸ਼ਨ ਵਿੱਚ ਦੇਖਿਆ, ਜਦੋਂ ਕਿ ਆਮ ਆਦਮੀ ਪਾਰਟੀ ਦਾ ਵੋਟ ਪਰਸੈਂਟੇਜ 40% ਵੀ ਕ੍ਰਾਸ ਕਰ ਜਾਂਦਾ ਹੈ।
ਜੀ। ਠੀਕ ਹੈ।
ਔਰ ਇਹ ਇੱਕ ਬੜਾ ਚਿੰਤਾ ਔਰ ਚਿੰਤਨ ਵਾਲਾ ਵਿਸ਼ਾ ਹੈ ਕਿ ਇਹਨਾਂ ਪਾਰਟੀਆਂ ਦਾ ਜੇ ਅਸਫਲ ਹੋਣਾ, ਜਿਹਦੇ ਕਾਰਨ ਇਹ ਜਿਹੜਾ ਨੌਜਵਾਨ ਹੈ ਉਹਦੀ ਵੋਟ ਜਿਹੜੀ ਹੈ ਉਹ ਇੱਕ ਪੰਥਕ ਸੋਚ ਵਾਲਿਆਂ ਨੂੰ, ਆਜ਼ਾਦ ਉਮੀਦਵਾਰਾਂ ਨੂੰ ਜਾਂਦੀ ਹੈ। ਇਹ ਇੱਕ ਐਕਸਪੈਰੀਮੈਂਟ ਹੈ ਔਰ ਇਹ ਐਕਸਪੈਰੀਮੈਂਟ ਦੇ ਵਿੱਚ ਸਾਨੂੰ ਸਾਫ਼ ਦੇਖਣ ਨੂੰ ਮਿਲਦਾ ਹੈ ਕਿ ਜਿਹੜੀ ਯੂਥ ਦੀ ਸਪੋਰਟ ਹੈ ਔਰ ਰੈਡੀਕਲ ਜਿਹੜੇ ਹੈ ਉਹਨਾਂ ਨੂੰ ਪੂਰੀ ਤਰ੍ਹਾਂ ਮਿਲੀ ਹੈ, ਜਿਹਦੇ ਕਾਰਨ ਉਹ ਇਹਨਾਂ ਦੋਨੋਂ ਜਗ੍ਹਾ ਤੇ ਕਾਮਯਾਬ ਹੁੰਦੇ ਦਿਖੇ।
ਅਸੀਂ ਗੱਲਬਾਤ ਨੂੰ ਜਾਰੀ ਰੱਖਾਂਗੇ, ਲੇਕਿਨ ਆਓ ਸੁਣਦੇ ਹਾਂ ਪਹਿਲਾਂ ਖਡੂਰ ਸਾਹਿਬ ਦੇ ਬਾਰੇ ਕੁਝ ਲੋਕਾਂ ਦੇ ਵਿਚਾਰ।
ਖਡੂਰ ਸਾਹਿਬ ਹਲਕਾ ਹੈਗਾ, ਉੱਥੋਂ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਜਿੱਤਣ ਦਾ ਮੇਨ ਕਾਰਨ ਰਿਹਾ। ਖਡੂਰ ਸਾਹਿਬ ਕਨਸਟੀਚੁਐਂਸੀ ਜਿਹੜੀ ਹੈਗੀ ਆ, ਉਹ ਮਾਝੇ ਦੀ ਕਨਸਟੀਚੁਐਂਸੀ ਦੇ ਵਿੱਚ ਪੰਥਕ ਏਰੀਆ ਜ਼ਿਆਦਾ ਆਉਂਦਾ ਹੈਗਾ ਔਰ ਵੋਟ ਬੈਂਕ ਜਿਹੜਾ ਸੀ ਸਿੱਖ ਵੋਟ ਬੈਂਕ ਸੀਗਾ। ਇਸ ਕਰਕੇ ਕਪੂਰਥਲਾ, ਸੁਲਤਾਨਪੁਰ ਲੋਧੀ ਤੇ ਜਿਹੜੇ ਬਾਕੀ ਜਿਹੜੇ 7 ਹਲਕੇ ਨੇ, ਉਹਨਾਂ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਲੀਡ ਦੇ ਵਿੱਚ ਆਏ ਨੇ ਅੰਮ੍ਰਿਤਪਾਲ ਜੀ ਔਰ ਉਹ ਜਿੱਤ ਕੇ ਜਿਹੜੇ ਨੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ ਸਾਹਮਣੇ ਆਏ ਨੇ।
ਵੀ ਲੋਕਾਂ ਨੇ ਜਿਹੜੀਆਂ ਮੇਨ ਪਾਰਟੀਆਂ ਉਹਨਾਂ ਨੂੰ ਨਕਾਰ ਦਿੱਤਾ ਇੱਕਦਮ ਹੀ।
ਜੀ ਬਿਲਕੁਲ, ਜਿਹੜੀਆਂ ਲੋਕਾਂ ਨੇ ਜਿਹੜੀਆਂ ਜੋ ਦੂਸਰੀਆਂ ਪਾਰਟੀਆਂ ਸੀ, ਜਿੱਦਾਂ ਕਾਂਗਰਸ ਹੈਗੀ ਆ, ਅਕਾਲੀ ਦਲ ਹੈਗੀ ਆ ਤੇ ਆਮ ਆਦਮੀ ਪਾਰਟੀ ਜੋ ਕਿ ਸਰਕਾਰ ਦੇ ਵਿੱਚ ਵੀ ਹੈਗੀ ਆ, ਉਸ ਨੂੰ ਵੀ ਬਿਲਕੁਲ ਨਕਾਰ ਦਿੱਤਾ। ਜੇਕਰ ਮੈਂ ਕਪੂਰਥਲਾ ਦੀ ਗੱਲ ਕਰਾਂ ਤਾਂ ਕਪੂਰਥਲਾ ਦੇ ਵਿੱਚ ਸਭ ਨਾਲੋਂ ਪਹਿਲਾਂ ਉਦੋਂ 38,000 ਵੋਟ ਪਈ ਸੀ ਆਮ ਆਦਮੀ ਪਾਰਟੀ ਨੂੰ, ਜੋ ਘੱਟ ਕੇ ਸਿਰਫ 10,000 ਤੇ ਰਹਿ ਗਈ, ਜਿੱਥੋਂ ਸਾਫ਼ ਹੁੰਦਾ ਹੈ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈਗਾ।
ਸੁਣਦੇ ਹਾਂ ਫਰੀਦਕੋਟ ਹਲਕੇ ਦੇ ਚੁਣਾਵ ਦੇ ਨਤੀਜਿਆਂ ਦੇ ਬਾਰੇ ਲੋਕਾਂ ਦੇ ਵਿਚਾਰ ਕੀ ਨੇ।
ਫਰੀਦਕੋਟ ਤੋਂ ਸਾਡੇ ਨਾਲ ਮੌਜੂਦ ਨੇ ਵਰਿਸ਼ਠ ਪੱਤਰਕਾਰ ਬਲਵਿੰਦਰ ਹਾਲੀ। ਅਸੀਂ ਉਹਨਾਂ ਕੋਲ ਜਾਣਦੇ ਹਾਂ ਕਿ ਆਖਿਰ ਫਰੀਦਕੋਟ ਦੇ ਵੋਟਰਾਂ ਨੇ ਇੰਡੀਪੈਂਡੈਂਟ ਉਮੀਦਵਾਰ ਨੂੰ ਕਿਵੇਂ ਜਿੱਤ ਦਿਲਾਈ। ਜੀ।
ਅਸਲ ਦੇ ਵਿੱਚ ਇਹ ਮੁੱਦਾ ਨਾ ਇਹ ਖੜਾ ਕੀਤਾ ਗਿਆ ਜੀ, ਇਹ ਖੜਾ ਹੋ ਗਿਆ ਮੁੱਦਾ ਕਿ ਜਿਹੜਾ ਤੇ ਇੱਕ ਪੂਰੀ ਮੁਹਿੰਮ ਸਿੱਖ ਸੰਗਤ ਸੀ ਜਿਹੜੀ ਉਹਦੇ ਵਿੱਚ ਖੜੀ ਕਰ ਦਿੱਤੀ ਗਈ ਕਿ ਅੱਜ ਉਹ ਪੱਗ ਜਿਹੜੀ ਉਹਨਾਂ ਨੇ ਬਚਾਈ ਸੀ, ਅੱਜ ਉਹਨਾਂ ਦੀ ਪੱਗ ਬਚਾਉਣ ਦਾ ਵੇਲਾ, ਸਿੱਖ ਸੰਗਤ ਨੂੰ ਜ਼ਰੂਰਤ ਆ ਕਿ ਇਕੱਠੇ ਹੋ ਜਾਓ। ਤੇ ਇਸ ਮਸਲੇ ਨੂੰ ਲੈ ਕੇ ਪੂਰੇ ਏਰੀਏ ਦੇ ਵਿੱਚ, ਇਸ ਏਰੀਏ ਦੇ ਵਿੱਚ ਜਿਹੜੀ ਗੱਲ ਜਦੋਂ ਚੱਲੀ ਤਾਂ ਸਿੱਖ ਸੰਗਤ ਕਾਫੀ ਜਿਹੜੀ ਇਕੱਠੀ ਹੋ ਗਈ। ਇਸ ਕਰਕੇ ਉਹਨਾਂ ਨੇ ਜਿਹੜੇ ਬਾਕੀ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਸੀਗੇ ਉਹਨਾਂ ਨੂੰ ਇਸ ਮਾਮਲੇ ਤੇ ਸਿੱਖਾਂ ਦੀ ਪੱਗ ਦੇ ਮਾਮਲੇ ਨੂੰ ਜਿਹੜਾ ਜਿਵੇਂ ਉਛਾਲਿਆ ਗਿਆ, ਲਿਆਂਦਾ ਗਿਆ ਸਾਹਮਣੇ, ਤੇ ਸਰਬਜੀਤ ਸਿੰਘ ਨੂੰ ਵੱਡੇ ਪੱਧਰ ਤੇ ਵੋਟ ਪਾਈ।
ਚਲੋ, ਬਹੁਤ ਕੁਝ ਕਲੀਅਰ ਹੋ ਰਿਹਾ ਹੈ ਇਹਨਾਂ ਦੋਵਾਂ ਹਲਕਿਆਂ ਦੇ ਬਾਰੇ ਕਿ ਆਜ਼ਾਦ ਉਮੀਦਵਾਰ ਇੱਥੋਂ ਕਿਉਂ ਜਿੱਤੇ ਨੇ। ਅਰੁਣਦੀਪ ਜੀ, ਗੱਲ ਕਰਦੇ ਹਾਂ, ਵਾਪਸ punjab ਤੇ ਆਉਂਦੇ ਹਾਂ। ਆਮ ਆਦਮੀ ਪਾਰਟੀ ਮਹਿਜ 2.25 ਸਾਲ ਪਹਿਲਾਂ 92 ਸੀਟਾਂ ਜਿੱਤ ਕੇ ਆਪ ਦੀ ਸਰਕਾਰ ਬਣਾਉਂਦੀ ਹੈ, ਲੇਕਿਨ ਜਦੋਂ ਅੱਜ ਨਤੀਜੇ ਆਉਂਦੇ ਨੇ ਤਾਂ ਸਿਰਫ 3 ਹਲਕਿਆਂ ਦੇ ਅੱਗੇ ਜਿਹੜੀ ਹੈ ਇਹਨਾਂ ਨੂੰ ਬੜ੍ਹਤ ਮਿਲ ਰਹੀ ਹੈ। ਇੱਕ ਸ਼ਾਇਦ ਹੋ ਚੁੱਕਾ ਹੈ ਨਤੀਜਾ ਸੰਗਰੂਰ ਵਾਲਾ ਘੋਸ਼ਿਤ, ਬਾਕੀ ਦੋ ਹੋ ਜਾਣਗੇ ਥੋੜੀ ਦੇਰ ਦੇ ਵਿੱਚ। ਇਹਦੀ ਕੀ ਵਜ੍ਹਾ ਰਹੀ ਹੈ ਕਿ ਬਹੁਤ ਪ੍ਰੋਮਿਸਸ ਕੀਤੇ ਗਏ, ਬਹੁਤ ਵਾਅਦੇ ਪੂਰੇ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਫ੍ਰੀ ਬਿਜਲੀ ਵੀ ਦਿੱਤੀ ਗਈ, ਇਹ ਵੀ ਕਿਹਾ ਗਿਆ ਕਿ ਚੋਣ ਤੋਂ ਤੁਰੰਤ ਬਾਅਦ ਅਸੀਂ 1000 ਰੁਪਇਆ ਮਹਿਲਾਵਾਂ ਨੂੰ ਵੀ ਦੇਣਾ, ਲੇਕਿਨ ਉਹਦੇ ਬਾਵਜੂਦ 3 ਤੱਕ ਠਹਿਰ ਜਾਣਾ ਆਮ ਆਦਮੀ ਪਾਰਟੀ ਦਾ ਇਹ ਕੀ ਇਸ਼ਾਰਾ ਕਰਦਾ ਹੈ?
ਇਹ ਆਮ ਆਦਮੀ ਪਾਰਟੀ ਲਈ ਸ਼ੁਭ ਸੰਕੇਤ ਨਹੀਂ ਮੰਨਿਆ ਜਾ ਸਕਦਾ ਇਹਨੂੰ, ਇਸ ਨਤੀਜੇ ਨੂੰ। ਹਾਲਾਂਕਿ ਜਿਹੜੇ ਸੰਗਰੂਰ ਤੋਂ ਇਹਨਾਂ ਦੇ ਕੈਂਡੀਡੇਟ ਸੀਗੇ ਮੀਤ ਹੇਅਰ, ਮੀਤ ਹੇਅਰ ਦੀ ਬਹੁਤ ਵੱਡੀ ਜਿੱਤ ਆ, 1,70,000 ਦੇ ਲਗਭਗ ਉਹਨਾਂ ਦੀਆਂ ਵੋਟਾਂ ਲੈ ਕੇ ਉਹਨਾਂ ਨੇ ਵੱਡੀ ਜਿੱਤ ਦਰਜ ਕੀਤੀ ਆ। ਹੁਸ਼ਿਆਰਪੁਰ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਕਾਂਗਰਸ ਵੱਲੋਂ ਆਏ ਹੋਏ ਸੀ ਤੇ ਇਮੀਡੀਏਟਲੀ ਉਹਨਾਂ ਨੂੰ ਟਿਕਟ ਦਿੱਤੀ ਗਈ, ਉਹਨਾਂ ਨੇ ਆਪਣੀ ਜਿੱਤ ਦਰਜ ਕੀਤੀ ਆ। ਇਹ ਦੋ ਸੀਟਾਂ ਜਿਹੜੀਆਂ ਨੇ ਬਹੁਤ ਇੰਪੋਰਟੈਂਟ ਸੀਗੀਆਂ ਇਹਨਾਂ ਦੇ ਲਈ। ਇਸ ਤੋਂ ਬਿਨਾਂ ਇੱਕ ਹੋਰ ਜਿਹੜਾ ਇਹਨਾਂ ਦੇ ਵਿੱਚ ਜਿਹੜੀ ਇਹ ਤੀਸਰੀ ਸੀਟ ਜਿੱਤਦੇ ਆ, ਉਹ ਤੀਸਰੀ ਸੀਟ ਵੀ ਜਿਹਨੂੰ ਕਹਿ ਲਓ ਵੀ ਉਹਨਾਂ ਨੂੰ ਮਿਲ ਗਈ ਆ, ਕੋਈ ਲੱਗ ਨਹੀਂ ਸੀ ਰਿਹਾ ਵੀ ਇਹਨਾਂ ਨੂੰ ਕੋਈ ਨਿਕਲ ਕੇ ਕੁਛ ਸਾਹਮਣੇ ਆਊਗਾ। ਹਾਲਾਂਕਿ ਕਾਂਗਰਸ ਦਾ ਜ਼ਿਆਦਾ ਗਲਬਾ ਹੈਗਾ ਆ। ਇੱਕ ਗੱਲ ਜਿਹੜੀ ਅਨੰਦਪੁਰ ਸਾਹਿਬ ਵਾਲੀ ਸੀਟ ਦੀ ਆਪਾਂ ਗੱਲ ਕਰਦੇ, ਜੇ ਕਿਤੇ ਉੱਥੇ ਜਿੱਥੋਂ ਇਹਨਾਂ ਦੇ ਆਪ ਦੇ ਉਮੀਦਵਾਰ ਕੰਗ ਸਾਹਿਬ ਜਿੱਤੇ ਨੇ, ਜੇ ਕਿਤੇ ਕਾਂਗਰਸ ਉੱਥੇ ਆਪਣਾ ਮਜ਼ਬੂਤ ਉਮੀਦਵਾਰ ਦੇ ਦਿੰਦੀ ਤਾਂ ਸ਼ਾਇਦ ਆਮ ਆਦਮੀ ਪਾਰਟੀ ਕੋਲੋਂ ਅਨੰਦਪੁਰ ਸਾਹਿਬ ਸੀਟ ਕੱਢਣੀ ਔਖੀ ਹੋ ਜਾਂਦੀ। ਗੱਲ ਰਹੀ ਮੈਂਡੇਟ ਦੀ, ਵੀ ਲੋਕਾਂ ਨੇ ਜਿਹੜਾ ਇਹ ਫਤਵਾ ਦਿੱਤਾ ਆ, ਉਹ ਫਤਵਾ ਨੀਤੀਆਂ ਤੇ ਦਿੱਤਾ ਆ। ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਕਿਤੇ ਨਾ ਕਿਤੇ ਵਫਾ ਨਹੀਂ ਹੋਏ।
ਜੀ।
2 ਸਾਲ ਹੋ ਗਏ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੇ ਔਰਤਾਂ ਆ, ਔਰਤਾਂ ਨੂੰ ਅਸੀਂ 1000 ਰੁਪਈਆ ਹਰ ਮਹਿਲਾ ਨੂੰ ਦੇਵਾਂਗੇ, ਜਿਹੜਾ ਕਿ ਨਹੀਂ ਦਿੱਤਾ ਗਿਆ। ਹਾਲਾਂਕਿ ਠੀਕ ਚੋਣਾਂ ਤੋਂ ਪਹਿਲਾਂ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਗੱਲ ਕਿਹਾ ਸੀ, ਅਸੀਂ 1100 ਰੁਪਈਆ ਦੇਵਾਂਗੇ। ਲੋਕਾਂ ਨੂੰ ਇਹਦੇ ਬਾਵਜੂਦ ਇਹਨਾਂ ਤੇ ਯਕੀਨ ਨਹੀਂ ਆਇਆ। ਇਸੇ ਤਰ੍ਹਾਂ ਜਿਹੜਾ ਬਿਜਲੀ ਵਾਲਾ ਇਹਨਾਂ ਨੇ ਵਾਅਦਾ ਤਾਂ ਵਫਾ ਕੀਤਾ, ਪਰ ਦੂਜੇ ਪਾਸੇ ਉਹਨਾਂ ਨੇ ਪੈਟਰੋਲ ਡੀਜ਼ਲ ਦੇ ਭਾਅ ਵਧਾਤੇ ਸੀਗੇ, ਉਹਨਾਂ ਤੇ ਵੈਟ ਵਧਾਤੀ ਸੀ। ਸੋ ਜੇ ਇਹ ਇੱਕ ਹੱਥ ਨਾਲ ਦਿੰਦੇ ਤੇ ਦੂਜੇ ਹੱਥ ਨਾਲ ਖੋਹ ਵੀ ਲੈਂਦੇ ਆ, ਤੇ ਇਹ ਰਿਫਲੈਕਟ ਹੋਇਆ ਹੈ,
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਨਸ਼ੇ ਦਾ ਮਸਲਾ, ਸੁਰੱਖਿਆ ਦਾ ਮਸਲਾ ਜਿਹੜਾ ਆ, ਉਹ ਵੀ ਵਿੱਚ ਕਿਤੇ ਨਾ ਕਿਤੇ ਸਟੈਂਡ ਕਰਦਾ। ਸਪੈਸ਼ਲ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਤੋਂ ਇਲਾਵਾ ਜਿਹੜਾ ਇਸ ਵਾਰ ਬਹੁਤ ਵੱਡਾ ਇੱਕ ਦਾਅਵਾ ਸੀ, ਉਹ ਸੀਗਾ ਭਾਰਤੀ ਜਨਤਾ ਪਾਰਟੀ ਭਾਜਪਾ ਦਾ। ਰਾਮ ਮੰਦਰ, ਧਾਰਾ 370 ਖਤਮ ਕਰਨਾ, ਬਹੁਤ ਵੱਡੇ ਵੱਡੇ ਫੈਸਲੇ ਇਹਨਾਂ ਨੇ ਲਏ ਸੀ। ਉਮੀਦ ਜ਼ਾਹਰ ਕੀਤੀ ਜਾ ਰਹੀ ਸੀ ਕਿ ਸ਼ਾਇਦ punjab ਦੇ ਵਿੱਚ ਵੀ ਜਦੋਂ ਇਹ ਅਕਾਲੀ ਦਲ ਤੋਂ ਅਲੱਗ ਹੋ ਕੇ ਇਕੱਲੇ ਚੋਣ ਲੜਨਗੇ ਤਾਂ ਕੋਈ ਨਾ ਕੋਈ ਸ਼ਾਇਦ ਇੱਕ ਜਾਂ ਦੋ ਸੀਟਾਂ ਆ ਜਾਣਗੀਆਂ, ਖਾਤਾ ਖੋਲ੍ਹਣ ਦੇ ਵਿੱਚ ਕਾਮਯਾਬ ਹੋ ਜਾਣਗੇ। ਪਰ ਜਦੋਂ ਹੁਣ ਸ਼ਾਮ ਤੱਕ ਸਾਡੇ ਸਾਹਮਣੇ ਨਤੀਜੇ ਸਾਰੇ ਸਾਫ਼ ਹੋ ਗਏ ਨੇ ਤੇ 13 ਦੇ ਵਿੱਚੋਂ ਇੱਕ ਵੀ ਸੀਟ ਨਹੀਂ ਆ ਰਹੀ ਹੈ ਭਾਰਤੀ ਜਨਤਾ ਪਾਰਟੀ ਨੂੰ, ਇਹਦੀ ਤੁਸੀਂ ਕੀ ਮੁੱਖ ਵਜ੍ਹਾ ਸਮਝਦੇ ਹੋ?
ਇਹ ਪਹਿਲੀ ਇਲੈਕਸ਼ਨ ਹੈ punjab ਦੇ ਵਿੱਚ ਜਿਸ ਵੇਲੇ ਅਕਾਲੀ ਦਲ ਔਰ ਬੀਜੇਪੀ ਦਾ ਅਲਾਇੰਸ ਅਸੀਂ ਨਹੀਂ ਦੇਖ ਰਹੇ। ਅਕਾਲੀ ਦਲ ਅਲੱਗ ਲੱਗ ਰਿਹਾ, ਬੀਜੇਪੀ ਅਲੱਗ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ, ਔਰ ਕਿਤੇ ਕਿਤੇ ਤਾਂ ਸਾਨੂੰ ਪੰਜ ਪੱਧਰੀ ਜਿਹੜਾ ਉਹ ਕੰਟੈਸਟ ਦੇਖਣ ਨੂੰ ਮਿਲਦਾ ਪਿਆ। ਹਾਂ, punjab ਦੇ ਵਿੱਚ ਬੀਜੇਪੀ ਦੇ ਕੋਲ ਗਵਾਉਣ ਨੂੰ ਕੁਝ ਨਹੀਂ ਹੈ। ਇਹ ਗੱਲ ਬੜੀ ਕਲੀਅਰ ਹੈ ਕਿ ਬੀਜੇਪੀ ਜਿਹੜੀ ਹੈ punjab ਦੇ ਵਿੱਚ ਇੰਡੀਪੈਂਡੈਂਟਲੀ ਅਗਰ ਕੰਟੈਸਟ ਕਰਦੀ ਹੈ ਤਾਂ ਨੈਚੁਰਲੀ ਉਹਦੇ ਕੋਲ ਗੇਨ ਕਰਨ ਨੂੰ ਹੈ। ਕੀ ਗੇਨ ਕਰ ਸਕਦੀ ਹੈ? ਜਦੋਂ ਅਸੀਂ ਦੇਖਦੇ ਹਾਂ ਕਿ ਲਗਭਗ 20% ਦੇ ਕਰੀਬ ਵੋਟਾਂ ਜਿਹੜੀਆਂ ਉਹ ਬੀਜੇਪੀ ਨੂੰ ਇਹਨਾਂ ਇਲੈਕਸ਼ਨਾਂ 'ਚ ਮਿਲੀਆਂ, ਔਰ ਇਹ ਡੈਫੀਨੇਟਲੀ ਇੱਕ ਬਹੁਤ ਵੱਡੀ ਜਿੱਤ ਹੈ ਬੀਜੇਪੀ ਦੀ, ਜਿਹੜੀ ਕਿ ਅੱਗੇ ਅਸੀਂ 2027 ਦੇ ਚੋਣਾਂ ਦੇ ਵਿੱਚ ਬੀਜੇਪੀ ਦੀ ਰਣਨੀਤੀ ਨਿਰਧਾਰਤ ਕਰਨ ਦੇ ਵਿੱਚ ਭੂਮਿਕਾ ਨਿਭਾਏਗਾ। ਨਿਸ਼ਚਿਤ ਤੌਰ ਤੇ ਉਹ ਕਨਵਰਟ ਨਹੀਂ ਹੋਇਆ ਸੀਟਾਂ ਦੇ ਵਿੱਚ, ਲੇਕਿਨ ਵੋਟ ਬੈਂਕ ਜਿਹੜਾ, ਵੋਟ ਜਿਹੜੀ ਪ੍ਰਤੀਸ਼ਤ ਜਿਹੜਾ ਅਸੀਂ ਦੇਖਦੇ ਪਏ ਹਾਂ, ਪਰਸੈਂਟੇਜ ਵਧੀਆ।
ਵੋਟ ਪਰਸੈਂਟੇਜ
ਇੱਕ ਹੋਰ ਚੀਜ਼ ਬੜੀ ਇੰਪੋਰਟੈਂਟ ਹੈ, ਬੀਜੇਪੀ ਜਿਹੜੀ ਹੈ ਨਾ ਉਹ ਹਮੇਸ਼ਾ ਇੱਕ ਖਾਸ ਕਿਸਮ ਦੀ ਪਾਰਟੀ ਮੰਨੀ ਜਾਂਦੀ ਰਹੀ ਹੈ। ਉਹਨੂੰ ਅਸੀਂ ਇਹ ਮੰਨਦੇ ਰਹੇ ਹਾਂ ਕਿ ਉਹ ਇੱਕ ਸ਼ਹਿਰੀ ਵੋਟ ਬੈਂਕ ਤੱਕ ਸੀਮਤ ਹੈ ਔਰ ਜਾਂ ਬੀਜੇਪੀ ਇੱਕ ਟ੍ਰੇਡਰਸ ਦੀ ਪਾਰਟੀ ਹੈ। ਉਹ ਇਮੇਜ ਬੀਜੇਪੀ ਨੂੰ ਹਟਾਉਣੀ ਬਹੁਤ ਜ਼ਰੂਰੀ ਸੀ, ਜਿਹੜੀ ਕਿ ਬੀਜੇਪੀ ਉਸ ਵਿੱਚ ਕਾਮਯਾਬ ਰਹੀ ਹੈ, ਔਰ ਬੀਜੇਪੀ ਨੇ ਪਿੰਡਾਂ ਦੇ ਵਿੱਚ ਜਾ ਕੇ ਵੀ ਇਲੈਕਸ਼ਨ ਕੰਟੈਸਟ ਕੀਤਾ, ਜਿਹਦੇ ਨਾਲ ਅਸੀਂ ਦੇਖਦੇ ਪਏ ਹਾਂ ਕਿ ਲਗਭਗ 20% ਦੇ ਕਰੀਬ ਵੋਟਾਂ ਜਿਹੜੀਆਂ ਬੀਜੇਪੀ ਨੂੰ ਮਿਲੀਆਂ।
ਭਾਈ ਸਾਹਿਬ, ਬਹੁਤ ਜ਼ਿਆਦਾ ਵਿਰੋਧ ਵੀ ਹੋਇਆ ਬੀਜੇਪੀ ਦੇ ਕੈਂਡੀਡੇਟਸ ਦਾ, ਖਾਸ ਕਰਕੇ ਕਿਸਾਨੀ ਦੇ ਮਸਲੇ ਨੂੰ। ਤੁਸੀਂ ਸੋਚਦੇ ਹੋ ਕਿ ਜਿਹੜਾ punjab ਦਾ ਰੂਰਲ ਏਰੀਆ ਸੀ, ਉੱਥੇ ਵੋਟਾਂ ਦਾ ਨਾ ਮਿਲਣ ਦੀ ਇੱਕ ਬਹੁਤ ਜਿਹੜੀ ਵੱਡੀ ਵਜ੍ਹਾ ਉਹ ਕਿਸਾਨੀ ਮਸਲਾ ਵੀ ਸੀਗਾ?
ਬਿਲਕੁਲ ਠੀਕ ਤੁਸੀਂ ਕਹਿ ਰਹੇ ਹੋ, ਇਹ ਇੱਕ ਬਹੁਤ ਵੱਡਾ ਕਾਰਨ ਸੀ। ਬੀਜੇਪੀ ਦੇ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਕਿਸਾਨਾਂ ਦਾ ਵੀ ਰੂਰਲ ਏਰੀਆਜ਼ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪਿਆ। ਲੇਕਿਨ ਓਵਰਆਲ ਜੇ ਅਸੀਂ ਪਰਸੈਂਟੇਜ ਦੇਖਦੇ ਪਏ ਹਾਂ ਤੇ punjab ਦੇ ਵਿੱਚ ਬੀਜੇਪੀ ਦੀ ਪਰਸੈਂਟੇਜ ਲਗਭਗ 20%, ਇਹ ਪ੍ਰੂਫ ਕਰਦੀ ਪਈ ਹੈ ਕਿ ਬੀਜੇਪੀ ਨੂੰ ਕਿਸੇ ਵੀ ਹਾਲਤ ਵਿੱਚ ਇਗਨੋਰ ਨਹੀਂ ਕੀਤਾ ਜਾ ਸਕਦਾ।
ਹਾਂ, ਮਤਲਬ ਅਕਾਲੀ ਦਲ ਤੋਂ ਤਾਂ ਸਰਟਨਲੀ ਜ਼ਿਆਦਾ ਲੈ ਹੀ ਗਏ ਨੇ।
ਔਰ ਇਹ ਇੱਕ ਬਹੁਤ ਵੱਡਾ ਵੋਟ ਸ਼ੇਅਰ ਹੈ, ਔਰ ਹੁਣ ਇਹ ਇਸ ਵੇਲੇ ਸਮੇਂ ਹੈ, ਬੀਜੇਪੀ ਦੇ ਕੋਲ ਟਾਈਮ ਹੈ ਕਿ ਜਿਹੜਾ ਇਹ ਅਸੈਂਬਲੀ ਇਲੈਕਸ਼ਨ ਦਾ punjab ਦੇ ਵਿੱਚ 2027 ਦੇ ਵਿੱਚ ਜਿਹੜੇ ਡਿਊ ਹੋਣਗੇ, ਉਹਨਾਂ ਦੇ ਲਈ ਉਹ ਆਪਣੀ ਰਣਨੀਤੀ ਬਣਾਉਣ, ਕਿਸਾਨਾਂ ਦਾ ਜਿਹੜਾ ਅਵਿਸ਼ਵਾਸ ਪੈਦਾ ਹੋਇਆ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਣ, ਉਹਨਾਂ ਨੂੰ ਨਾਲ ਲੈ ਕੇ punjab ਦੇ ਵਿੱਚ ਇੰਡਸਟਰੀਅਲ ਗਰੋਥ ਦਾ ਵੀ ਕੰਮ ਕੀਤਾ ਜਾਵੇ, ਕਿਉਂਕਿ punjab ਨੂੰ ਜੇ ਐਗਰੀਕਲਚਰ ਤੁਸੀਂ ਡਿਵੈਲਪ ਕਰਨਾ ਹੈ ਤੇ ਉਹਦੇ ਲਈ ਬਹੁਤ ਜ਼ਰੂਰੀ ਹੈ ਐਗਰੋ ਬੇਸਡ ਇੰਡਸਟਰੀ ਨੂੰ ਵੀ ਡਿਵੈਲਪ ਕੀਤਾ ਜਾਵੇ। ਔਰ ਇਹ ਜ਼ਰੂਰੀ ਹੈ, ਅਸੀਂ ਦੇਖਦੇ ਪਏ ਹਾਂ ਹਿਮਾਚਲ ਦੇ ਵਿੱਚ ਇੰਡਸਟਰੀ ਸ਼ਿਫਟ ਹੋ ਰਹੀ ਹੈ, ਹਰਿਆਣਾ ਦੇ ਵਿੱਚ ਇੰਡਸਟਰੀਅਲ ਕਰਕੇ ਹਰਿਆਣਾ ਜਿਹੜਾ punjab ਤੋਂ ਆਲਮੋਸਟ 3 ਟਾਈਮਸ ਜ਼ਿਆਦਾ ਗਰੋ ਕਰ ਗਿਆ।
ਬਹੁਤ ਅੱਗੇ ਚਲਾ ਗਿਆ। ਜੀ ਜੀ
ਤੇ ਜ਼ਰੂਰੀ ਹੈ ਕਿ punjab ਨੂੰ ਇਸ ਵੇਲੇ ਐਗਰੀਕਲਚਰ ਦੇ ਨਾਲ ਨਾਲ ਇੰਡਸਟਰੀਅਲ ਪੱਖੋਂ ਵੀ ਗਰੋ ਕੀਤੀ ਜਾਵੇ।
ਗਰੋਥ ਦੇ। ਠੀਕ, ਅਸੀਂ ਗੱਲਬਾਤ ਜਾਰੀ ਰੱਖਾਂਗੇ। ਆਓ ਸੁਣਦੇ ਹਾਂ ਆਮ ਲੋਕਾਂ ਦੇ ਇਹਨਾਂ ਚੋਣ ਨਤੀਜਿਆਂ ਦੇ ਬਾਰੇ ਵਿਚਾਰ।
ਮੈਂ ਦਵਿੰਦਰ ਸਿੰਘ ਨਿੱਘਾ ਬੋਲ ਰਿਹਾ ਜੀ ਖਰੜ ਤੋਂ, ਐਡਵੋਕੇਟ। ਜੋ ਰੁਝਾਨ ਆ ਰਹੇ ਨੇ, ਉਹ ਹੁਣ ਤੁਸੀਂ ਫਾਈਨਲ ਰਿਜ਼ਲਟ ਹੀ ਮੰਨੋ, ਕਿਉਂਕਿ ਇਹ ਜਿਹੜੀ ਗਿਣਤੀ ਹੈ ਆਖਰੀ ਦੌਰ ਦੇ ਵਿੱਚ ਹੈਗੀ ਹੈ। ਜਨਤਾ ਨੇ ਆਪਣੀ ਪਾਵਰ ਦਿਖਾਈ ਹੈ ਰਾਜ ਸੱਤਾ 'ਚ ਬੈਠੇ ਲੋਕਾਂ ਨੂੰ, ਚਾਹੇ ਉਹ punjab ਲੈਵਲ ਤੇ ਬੈਠੇ ਨੇ, ਚਾਹੇ ਉਹ ਸਟੇਟ ਲੈਵਲ ਤੇ ਨੇ, ਚਾਹੇ ਉਹ ਸੈਂਟਰ ਲੈਵਲ ਤੇ ਬੈਠੇ ਲੋਕ ਨੇ। ਜਿਹੜੀ ਵੀ ਸਰਕਾਰ ਬਣਦੀ, ਉਹ ਜਨਤਾ ਦੀ ਭਲਾਈ ਲਈ ਕੰਮ ਕਰੇ।
ਮੈਂ ਅਭਿਜੀਤ ਸਿੰਘ, ਦੇਸ਼ ਦਾ ਇੱਕ ਯੰਗ ਨਾਗਰਿਕ। ਅੱਜ ਸਵੇਰ ਤੋਂ ਦੇਸ਼ ਭਰ ਵਿੱਚ ਡੈਮੋਕ੍ਰੇਸੀ ਦੇ ਇੱਕ ਉਤਸਵ ਨੂੰ ਲੈ ਕੇ ਐਕਸਾਈਟਮੈਂਟ ਬਰਕਰਾਰ ਹੈ। ਯੰਗਸਟਰਸ ਦੇ ਮਾਈਂਡ ਵਿੱਚ ਸਭ ਤੋਂ ਜ਼ਿਆਦਾ ਉਤਸੁਕਤਾ ਦਿਖਾਈ ਦੇ ਰਹੀ ਹੈ। ਮਾਹੌਲ ਬਹੁਤ ਗੰਭੀਰ ਹੈ। ਮੈਂ ਤਾਂ ਆਪਣੀਆਂ ਨਜ਼ਰਾਂ ਲਗਾਤਾਰ ਟੀਵੀ ਦੀ ਸਕਰੀਨ ਤੇ ਬਣਾਈਆਂ ਹੋਈਆਂ ਨੇ ਤੇ ਉਮੀਦ ਕਰਦਾ ਹਾਂ ਤੁਸੀਂ ਵੀ ਇਲੈਕਸ਼ਨ ਅਪਡੇਟ ਨੂੰ ਫੋਲੋ ਕਰ ਰਹੇ ਹੋ।
ਮੈਂ ਦੇਸ਼ ਦੀ ਇੱਕ ਯੁਵਾ ਨਾਗਰਿਕ ਪਰਨੀਤ ਕੌਰ। ਡੈਮੋਕ੍ਰੇਸੀ ਦੇ ਇਸ ਫੈਸਟੀਵਲ ਦੇ ਵਿੱਚ ਅੱਜ ਸਾਰੀ ਨਜ਼ਰ ਸਿਰਫ ਸੈਲੀਬ੍ਰੇਸ਼ਨਸ ਵੱਲ ਹੈ ਤੇ ਦੇਸ਼ ਦੇ ਯੁਵਾ ਨਾਗਰਿਕਾਂ ਵਿੱਚ ਇਹ ਐਕਸਾਈਟਮੈਂਟ ਜ਼ਿਆਦਾ ਦਿਖਾਈ ਦੇ ਰਹੀ ਹੈ ਤੇ ਡੈਮੋਕ੍ਰੇਸੀ ਦੇ ਅਸਲੀ ਕਲਰਸ ਸਾਨੂੰ ਅੱਜ ਪੋਸਟਲ ਬੈਲਟਸ ਦੀ ਕਾਊਂਟਿੰਗ ਦੇ ਵਿੱਚ ਦਿਖਾਈ ਦੇ ਰਹੇ ਨੇ।
ਜੀ, ਕਿਵੇਂ ਦੇਖਦੇ ਹੋ ਰਤਨ ਕਪੂਰ ਸਾਹਿਬ ਤੁਸੀਂ?
ਹਾਂ, ਮੈਂ ਜੀ ਐਸ ਕੇ ਕਪੂਰ। ਉਹਨਾਂ ਲਈ ਜਿਹੜਾ ਰਿਜ਼ਲਟ ਆ ਨਾ, ਜਿਹੜਾ ਮਿਕਸਡ ਫੀਲਿੰਗਸ ਦੱਸਦਾ ਹੈ ਕਿ ਜਿਹੜੀ ਲੋਕਾਂ ਦੀ ਜਿਹੜੀ ਐਕਸਪੈਕਟੇਸ਼ਨ ਸੀ ਨਾ ਪ੍ਰੈਜ਼ੈਂਟ ਗਵਰਨਮੈਂਟ ਤੋਂ, ਉਹ ਲੱਗਦਾ ਵੀ ਕਿਸੇ ਹੱਦ ਤੱਕ ਉਹਨਾਂ ਨੂੰ ਪੂਰੀਆਂ ਹੁੰਦੀਆਂ ਨਹੀਂ ਲੱਗਦੀਆਂ। ਤਦੇ ਉਹਨਾਂ ਨੇ ਕਾਫੀ ਸੀਟਾਂ ਹਾਰੀਆਂ, ਕਾਫੀ ਮਿਨਿਸਟਰ ਉਹਨਾਂ ਦੇ ਹਾਰ ਗਏ। ਔਰ ਜਿਹੜੀ ਇੱਕ ਮੇਨ ਸਟ੍ਰੀਮ ਪਾਰਟੀ ਸੀਗੀ ਜਿਹਨੇ ਕਿ punjab ਦੇ ਵਿੱਚ ਕਈ ਸਾਲਾਂ ਤੱਕ ਰਾਜ ਕੀਤਾ, ਸ਼੍ਰੋਮਣੀ ਅਕਾਲੀ ਦਲ, ਉਹ ਬਿਲਕੁਲ ਹਾਸ਼ੀਏ ਤੇ ਚਲੇ ਗਈ। ਔਰ ਦੇਖੋ ਤੁਸੀਂ, ਲੋਕਾਂ ਨੇ ਸਾਰੇ ਇੱਕ ਡਿਫਰੈਂਟ ਡਿਫਰੈਂਟ ਪਾਰਟੀਆਂ ਨੂੰ ਦਿੱਤਾ। ਇਸ ਦਾ ਕਲੀਅਰ ਇੰਡੀਕੇਸ਼ਨ ਇਹੀ ਹੈ ਕਿ ਲੋਕੀ ਜਿਹੜੇ ਨਾ ਵੀ ਸੈਟੀਸਫਾਈਡ ਨਹੀਂ ਹੈਗੇ ਇਹਨਾਂ ਦੀ ਪ੍ਰੈਜ਼ੈਂਟ ਸੈਟਅਪ ਤੋਂ, ਕਿਸੇ ਵੀ ਪਾਰਟੀ ਤੋਂ।
ਅਰੁਣਦੀਪ ਜੀ, ਗੱਲ ਨੂੰ ਅੱਗੇ ਵਧਾਉਂਦੇ ਹਾਂ ਅਸੀਂ। ਲੰਮੇ ਸਮੇਂ ਤੱਕ punjab ਦੇ ਵਿੱਚ, punjab ਕੀ ਰਾਸ਼ਟਰੀ ਪੱਧਰ ਤੇ ਵੀ ਅਕਾਲੀ ਦਲ ਤੇ ਬੀਜੇਪੀ ਦਾ ਆਪਸ ਵਿੱਚ ਸਮਝੌਤਾ ਰਿਹਾ। ਜਦੋਂ ਜਦੋਂ ਐਨਡੀਏ ਦੀ ਸਰਕਾਰ ਬਣੀ ਹੈ, ਅਕਾਲੀ ਦਲ ਭਾਈਵਾਲ ਰਿਹਾ। ਇਸ ਵਾਰ ਦੋਨੋਂ ਅਲੱਗ-ਅਲੱਗ ਚੋਣਾਂ ਲੜ ਰਹੇ ਸੀ। ਬਹੁਤ ਕੋਸ਼ਿਸ਼ਾਂ ਹੋਈਆਂ ਵੀ ਕਿ ਇਕੱਠੇ ਹੋ ਜਾਏ, ਅਲਾਈਅੰਸ ਦੇ ਵਿੱਚ ਇਲੈਕਸ਼ਨ ਲੜਿਆ ਜਾਏ, ਲੇਕਿਨ ਉਹ ਗੱਲ ਸਿਰੇ ਨਹੀਂ ਚੜ੍ਹੀ।
ਕੀ ਸੋਚਦੇ ਹੋ ਕਿ ਬੀਜੇਪੀ ਔਰ ਅਕਾਲੀ ਦਲ ਦਾ ਲੋਕ ਸਭਾ ਚੁਣਾਵ 'ਚ punjab ਦੇ ਵਿੱਚ ਬਹੁਤਾ ਸਫਲ ਨਾ ਹੋਣ ਦੀ ਮੁੱਖ ਵਜ੍ਹਾ ਇਹ ਵੀ ਹੈ ਕਿ ਇਹ ਇਕੱਲੇ ਇਕੱਲੇ ਇਲੈਕਸ਼ਨ ਲੜੇ ਨੇ?
ਬਿਲਕੁਲ ਮਨੂਪਾਲ ਜੀ, ਤੁਸੀਂ ਠੀਕ ਕਹਿ ਰਹੇ ਹੋ। ਸ਼ਾਇਦ ਜੇ ਇਕੱਠੇ ਵੀ ਲੜਦੇ ਤਾਂ ਨਤੀਜੇ ਸ਼ਾਇਦ ਉੱਦਾਂ ਨਾ ਆਉਂਦੇ ਜਿੱਦਾਂ ਅਸੀਂ ਐਕਸਪੈਕਟ ਕਰ ਰਹੇ ਹਾਂ। ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ punjab ਦੀ ਜਿਹੜੀ ਪਾਪੂਲੇਸ਼ਨ ਦਾ 75% ਜਿਹੜਾ ਉਹ ਐਗਰੀਕਲਚਰ ਨਾਲ ਜੁੜਿਆ ਹੋਇਆ ਹਿੱਸਾ ਆ, ਪੇਂਡੂ ਖੇਤੀਬਾੜੀ ਨਾਲ ਜੁੜੇ ਹੋਏ ਲੋਕ ਨੇ 75%।
ਪੇਂਡੂ ਕਲਚਰ।
ਦੂਜਾ, ਕਿਸਾਨਾਂ ਦੇ ਵਿੱਚ ਜਾਂ ਖੇਤੀਬਾੜੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦੇ ਪ੍ਰਤੀ ਨਾਰਾਜ਼ਗੀ ਹੈ, ਕੇਂਦਰ ਦੀ ਭਾਜਪਾ ਦੇ ਪ੍ਰਤੀ ਇੱਕ ਡੂੰਘੀ ਨਾਰਾਜ਼ਗੀ ਆ। ਦੂਜਾ, ਅਕਾਲੀ ਦਲ ਦੇ ਪ੍ਰਤੀ ਜਿਹੜਾ ਬੇਅਦਬੀ ਵਾਲਾ ਇਸ਼ੂ ਆ ਜਾਂ ਇਦਾਂ ਦੇ ਹੋਰ ਮਸਲਿਆਂ ਨੂੰ ਲੈ ਕੇ ਵੀ ਲੋਕਾਂ 'ਚ ਨਾਰਾਜ਼ਗੀ ਸੀਗੀ, ਜਿਹਦੇ ਕਰਕੇ ਜੇ ਇਹ ਦੋਨੇ ਧਿਰਾਂ ਇਕੱਠੀਆਂ ਵੀ ਹੋ ਜਾਂਦੀਆਂ ਤਾਂ ਸ਼ਾਇਦ ਰਿਜ਼ਲਟ ਉਦਾਂ ਦੇ ਨਾ ਆਉਂਦੇ ਜਿੱਦਾਂ ਕਿ ਅਸੀਂ ਉਮੀਦ ਕਰਦੇ ਹਾਂ।
ਜੀ। ਉਮੀਦ ਕਰਦੇ ਸੀ।
ਹਾਲਾਂਕਿ ਦੋਨਾਂ ਦੀ ਅਲੱਗ-ਅਲੱਗ ਪਰਫਾਰਮੈਂਸ ਬਹੁਤ ਵਧੀਆ ਆ, ਅਸੀਂ ਇਹ ਸੋਚ ਕੇ, ਪਰ ਜੇ ਅਸੀਂ ਇਹਨੂੰ ਗੁਣਾ ਤਕਸੀਮ ਕਰਕੇ ਦੇਖਾਂਗੇ ਤਾਂ ਕੁੱਲ ਹਾਸਲ ਕੋਈ ਜ਼ਿਆਦਾ ਵਧੀਆ ਨਹੀਂ ਸੀ ਰਹਿਣਾ। ਇਹ ਇੱਦਾਂ ਲੱਗ ਰਿਹਾ national ਲੈਵਲ ਦੇ ਸਿਨੈਰੀਓ ਦੇ ਵਿੱਚ ਜੇ ਅਸੀਂ ਦੇਖਦੇ ਹਾਂ। ਇੱਕ ਹੋਰ ਜਿਹੜਾ ਅਕਾਲੀ ਦਲ ਨੂੰ ਜਿਹੜਾ ਵੱਡਾ ਨੁਕਸਾਨ ਹੋਇਆ, ਮੁਲਾਜ਼ਮ ਵਰਗ ਹਮੇਸ਼ਾ ਅਕਾਲੀ ਦਲ ਦੇ ਨਾਲ ਜੁੜਿਆ ਰਿਹਾ ਆ।
ਜੀ
ਮੁਲਾਜ਼ਮ ਵੀ ਕਿਸੇ ਨਾ ਕਿਸੇ ਰੂਪ 'ਚ ਅਕਾਲੀ ਦਲ ਦੇ ਨਾਲੋਂ ਟੁੱਟੇ ਹੋਏ ਨੇ। ਕਿਸਾਨੀ ਤੇ ਮੁਲਾਜ਼ਮ ਦੋਨੇ ਅਕਾਲੀ ਦਲ ਨੂੰ ਟੁੱਟੇ ਹੋਏ ਹੋਣ ਕਾਰਨ ਉਹਦਾ ਖਮਿਆਜ਼ਾ ਉਹਨੂੰ ਭੁਗਤਣਾ ਪੈ ਰਿਹਾ। ਬੇਸ਼ੱਕ ਉਹ ਬਠਿੰਡਾ ਬਚਾ ਗਏ ਨੇ, ਪਰ ਬਾਕੀ ਸਾਰੇ punjab 'ਚੋਂ ਚੌਥੀ ਪੰਜਵੀਂ ਪੋਜੀਸ਼ਨ ਤੇ ਰਹੇ ਨੇ, ਜਿਹੜੀ ਕਿ ਬਹੁਤ ਔਖੀ ਗੱਲ ਹੈ ਅਕਾਲੀ ਦਲ ਲਈ।
ਜੀ, ਕਈ ਕੈਂਡੀਡੇਟ ਤਾਂ 50,000 ਤੋਂ ਥੱਲੇ ਵੀ ਰਹੇ ਨੇ।
ਰਹੇ ਨੇ। ਬਿਲਕੁਲ।
ਜੀ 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 ਭਾਈ ਸਾਹਿਬ, 2.5 ਸਾਲ ਦਾ ਸਮਾਂ ਬੀਤ ਚੁੱਕਾ ਹੈ।
ਜੀ
ਮੌਜੂਦਾ punjab ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, 92 ਸੀਟਾਂ ਨਾਲ ਸਫ਼ਰ ਸ਼ੁਰੂ ਕੀਤਾ ਸੀ ਤੇ ਅੱਧ ਆਉਂਦੇ ਆਉਂਦੇ ਸੀਟਾਂ 3 ਰਹਿ ਗਈਆਂ।
ਬਿਲਕੁਲ ਬਿਲਕੁਲ ਜੀ,
ਜੇ 9 ਵਿਧਾਨ ਸਭਾ ਖੇਤਰ ਇੱਕ ਹਲਕੇ ਚ ਲਾ ਲਈਏ ਲੋਕ ਸਭਾ ਦੇ, ਤਾਂ ਕਹਿ ਲਓ ਕਿ 27 ਕੁ ਸੀਟਾਂ ਦੇ ਉੱਤੇ ਜਿੱਤ ਮਿਲੀ ਹੈ ਤੇ ਬਾਕੀ ਤੇ ਕਈ ਜਗ੍ਹਾ ਤੀਸਰੇ ਨੰਬਰ ਤੇ ਵੀ ਰਹੇ ਹੈਗੇ ਆ।
27 ਸੀਟਾਂ ਬਿਲਕੁਲ ਬਿਲਕੁਲ ਬਿਲਕੁਲ
ਕੀ ਸੋਚਦੇ ਹੋ ਤੁਸੀਂ ਕਿ 2027 ਦੇ ਵਿੱਚ ਜਿੱਦਾਂ ਕਿ ਹੁਣ ਕਾਂਗਰਸ ਨੂੰ 7 ਸੀਟਾਂ ਮਿਲ ਗਈਆਂ, 2 ਇੰਡੀਪੈਂਡੈਂਟ ਵੀ ਜਿੱਤ ਗਏ, ਤੇ ਕੀ ਰਹੇਗਾ ਸਿਨੈਰੀਓ?
ਬਿਲਕੁਲ ਜੀ, ਇਹ ਗੱਲ ਬੜੀ ਕਲੀਅਰ ਹੈ ਜੀ, ਜਿਹੜੀ ਪਾਰਟੀ ਪਰਫਾਰਮ ਕਰੇਗੀ, ਲੋਕਾਂ ਦੇ ਨਾਲ ਸਿਰਫ ਵਾਅਦੇ ਨਹੀਂ ਚੱਲਣਗੇ, ਲੋਕਾਂ ਦੇ ਨਾਲ ਤੁਹਾਨੂੰ ਵਾਅਦੇ ਨਿਭਾਉਣੇ ਵੀ ਪੈਣਗੇ। ਲੋਕ ਜਿਹੜੇ ਆ ਅਲਟੀਮੇਟ ਉਹ ਤੁਹਾਡੀ ਪਰਫਾਰਮੈਂਸ ਦੇਖਦੇ ਆ ਕਿ ਪਾਰਟੀ ਕਿੰਨੀ ਇਮਾਨਦਾਰੀ ਦੇ ਨਾਲ ਆਪਣੇ ਵਾਅਦੇ ਪੂਰੇ ਕਰਦੀ ਆ। ਝੂਠ ਬੋਲਣਾ ਕੰਮ ਨਹੀਂ ਚੱਲਣਾ। ਅਲਟੀਮੇਟਲੀ ਤੁਹਾਨੂੰ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਪੈਂਦਾ ਹੈ ਔਰ ਇਹ ਚੁਣਾਵ ਸਭ ਤੋਂ ਵੱਡੀ ਕਚਹਿਰੀ ਹੈ ਜਿਹਦੇ ਵਿੱਚ ਲੋਕ ਅਲਟੀਮੇਟਲੀ ਡਿਸਾਈਡ ਕਰਦੇ ਆ ਕਿ ਤੁਸੀਂ ਸ਼ਾਸਨ ਕਰੋਗੇ ਜਾਂ ਤੁਸੀਂ ਜਿਹੜੇ ਆ ਓਪੋਜੀਸ਼ਨ 'ਚ ਬੈਠੋਗੇ ਜਾਂ ਤੁਸੀਂ ਬਾਹਰ ਹੋ ਜਾਓਗੇ। ਤਾਂ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਨਿਭਾਉਣਾ ਜ਼ਰੂਰੀ ਹੈ। ਲੋਕ ਜਿਹੜੇ ਹੈ ਉਹ ਅਲਟੀਮੇਟਲੀ ਜੱਜ ਕਰਦੇ ਆ ਔਰ ਇਹ ਚੀਜ਼ ਮੰਨਣ ਵਾਲੀ ਹੈ ਕਿ ਜਿਸ ਵੇਲੇ 2027 ਦੇ ਵਿੱਚ ਅਸੈਂਬਲੀ ਇਲੈਕਸ਼ਨ punjab ਦੇ ਵਿੱਚ ਹੋਣੇ ਆ, ਤਾਂ ਲੋਕਾਂ ਨੇ ਪੋਲੀਟੀਕਲ ਪਾਰਟੀਆਂ ਦੀ ਪਰਫਾਰਮੈਂਸ ਨੂੰ ਇਵੈਲੂਏਟ ਕਰਨਾ, ਔਰ ਇਹ ਇੱਕ ਕਹਿ ਲਓ ਕਿ ਚੰਗਾ ਟ੍ਰੈਂਡ ਹੈ, ਬਹੁਤ ਵਧੀਆ ਸੋਚ ਹੈ ਔਰ ਇੱਕ ਚੰਗੇ ਲੋਕਤੰਤਰ ਦੀ ਅੱਛੀ ਸਿਹਤ ਦੀ ਨਿਸ਼ਾਨੀ ਵੀ ਆ ਕਿ ਲੋਕ ਜਿਹੜਾ ਇਵੈਲੂਏਟ ਕਰਦੇ ਆ, ਪਾਰਟੀਆਂ ਨੂੰ ਪੱਕੀ ਪਕੜਾ ਵੀ ਦਿੰਦੇ ਕਿ ਤੁਸੀਂ ਹੀ ਹਮੇਸ਼ਾ ਹੀ ਸ਼ਾਸਨ ਕਰਨਾ, ਉਹਨਾਂ ਦੀ ਪਰਫਾਰਮੈਂਸ ਦੇ ਬੇਸ ਦੇ ਉੱਪਰ ਉਹ ਆਪਣਾ ਵਰਡਿਕਟ ਦਿੰਦੇ ਆ। ਔਰ ਇਹ ਸਿਹਤਮੰਦ ਲੋਕਤੰਤਰ ਦੀ ਨਿਸ਼ਾਨੀ ਹੈ। ਔਰ ਲੱਗਦਾ ਹੈ ਕਿ 2027 ਤੋਂ ਜਿਹੜਾ ਅਸੀਂ ਅਸੈਂਬਲੀ ਇਲੈਕਸ਼ਨ ਦੇਖਾਂਗੇ, ਪਾਰਟੀਆਂ ਇਸ ਇਲੈਕਸ਼ਨ ਤੋਂ ਸਬਕ ਸਿੱਖਣਗੀਆਂ ਔਰ ਪਰਫਾਰਮੈਂਸ ਵੱਲ ਧਿਆਨ ਦੇਣਗੀਆਂ। ਜਿਹੜੇ ਛੋਟੇ ਇਸ਼ੂਜ਼ ਹੈਗੇ, ਟ੍ਰੈਡੀਸ਼ਨਲ ਇਸ਼ੂਜ਼ ਹੈ, ਉਹਨਾਂ ਤੋਂ ਬਾਹਰ ਆਉਣਗੀਆਂ ਔਰ ਇੱਕ ਚੰਗੀ ਸੇਧ ਜਿਹੜੀ ਹੈ ਲੋਕਾਂ ਨੂੰ ਦੇਣਗੀਆਂ, ਤਾਂ ਕਿ punjab ਜਿਹੜਾ ਹੈ ਉਹ ਰਾਸ਼ਟਰ ਦੇ ਵਿੱਚ ਆਪਣੇ ਯੋਗਦਾਨ ਜਿਹੜਾ ਉਹਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਆਪਣਾ ਯੋਗਦਾਨ ਜਿਹੜਾ ਪਾ ਸਕੇ। ਤਾਂ ਨੈਚੁਰਲੀ ਇਹ ਇਲੈਕਸ਼ਨ ਜਿਹੜੇ ਹੈ ਇੱਕ ਸੰਕੇਤ ਹੈ ਪੋਲੀਟੀਕਲ ਪਾਰਟੀਆਂ ਨੂੰ ਆਪਣੀ ਪਰਫਾਰਮੈਂਸ ਵੱਲ ਧਿਆਨ ਦੇਣ ਲਈ। ਬਾਕੀ ਸਾਰੀ ਚੀਜ਼ ਛੱਡ ਦੇਣੀ ਚਾਹੀਦੀ ਹੈ। ਲੋਕ ਜਿਹੜੇ ਹੈ ਉਹ ਹਮੇਸ਼ਾ ਪਰਫਾਰਮੈਂਸ ਨੂੰ ਹੀ ਪਹਿਲ ਦਿੰਦੇ ਹੈ ਔਰ ਇਹਨਾਂ ਇਲੈਕਸ਼ਨ ਤੋਂ ਸਬਕ ਸਿੱਖਣਾ ਚਾਹੀਦਾ ਹੈ ਔਰ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਏਜੰਡਾ ਵੱਲ ਕੰਸੰਟਰੇਟ ਕਰਕੇ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਅਰੁਣਦੀਪ ਜੀ, ਐਂਟੀ ਇਨਕੰਬੈਂਸੀ ਫੈਕਟਰ ਇੱਕ ਬਹੁਤ ਚਰਚਿਤ ਵਰਡ ਹੈ। ਕਿਸੇ ਵੀ ਚੁਣਾਵ ਤੋਂ ਪਹਿਲਾਂ, ਕਿਸੇ ਚੋਣਾਂ ਤੋਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਇਹ ਬਹੁਤ ਨਾਮ ਲਿਆ ਜਾਂਦਾ। ਸਿਰਫ 2.5 ਸਾਲ ਦੇ ਵਿੱਚ ਇਹ ਫੈਕਟਰ ਦਾ ਐਡਾ ਵੱਡਾ ਸਟਰੋਂਗ ਹੋ ਜਾਣਾ ਕਿ 92 ਤੋਂ ਤੁਸੀਂ ਤੁਹਾਨੂੰ ਲਿਆ ਕੇ 27 ਤੇ ਸੀਮਿਤ ਕਰ ਦੇਣਾ। ਤੁਸੀਂ ਕੀ ਸੋਚਦੇ ਹੋ ਕਿ ਲੋਕਾਂ 'ਚ ਟੋਲਰੈਂਸ ਘਟੀ ਹੈ ਜਾਂ ਉਹਨਾਂ ਦੀਆਂ ਐਕਸਪੈਕਟੇਸ਼ਨਸ ਵਧੀਆਂ ਨੇ? ਕਿਉਂਕਿ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਸਾਨੂੰ 5 ਸਾਲ ਦਾ ਵਕਤ ਦਿਓ, ਪਹਿਲਾਂ ਤੁਸੀਂ 70 ਸਾਲ ਦਾ ਦੇਤਾ, 5 ਸਾਲ ਸਾਨੂੰ ਪੂਰੇ ਕਰਨ ਦਿਓ ਜੀ, ਫਿਰ ਅਸੀਂ ਪਰਫਾਰਮ ਕਰਕੇ ਦੱਸਾਂਗੇ। ਕੀ ਸੋਚਦੇ ਹੋ, ਵੋਟਰ ਦੀ ਐਕਸਪੈਕਟੇਸ਼ਨ ਜ਼ਿਆਦਾ ਜਾਂ ਸਰਕਾਰਾਂ ਫੇਲ ਹੋ ਰਹੀਆਂ ਨੇ?
ਮਨਪਾਲ ਜੀ, ਤੁਸੀਂ ਗੱਲ ਠੀਕ ਕਹਿ ਰਹੇ ਹੋ ਵੀ ਅਸਲ ਦੇ ਵਿੱਚ ਇਹ ਦੋਨੇ ਗੱਲਾਂ ਨੇ।
ਜੀ।
ਵੋਟਰ ਜਿਹੜਾ ਵੋਟ ਪੋਲ ਕਰਦਾ ਆ, ਜਿਹੜਾ 50 ਡਿਗਰੀ ਸੈਲਸੀਅਸ ਦੇ ਵਿੱਚ ਜਾ ਕੇ ਵੋਟ ਪਾ ਕੇ ਆਉਂਦਾ ਹੈ, ਗਰਮੀ ਦੇ ਵਿੱਚ ਲਾਈਨਾਂ 'ਚ ਲੱਗ ਕੇ ਆਉਂਦਾ, ਉਹ ਉਮੀਦਾਂ ਰੱਖਦਾ, ਉਹਦੀਆਂ ਤਵੱਕੋ ਹੁੰਦੀਆਂ ਨੇ। ਦੂਜੀ ਗੱਲ ਇਹ ਆ ਕਿ ਸਰਕਾਰਾਂ ਦੇ ਪੱਧਰ ਤੇ, ਜਿਵੇਂ ਪ੍ਰੋਫੈਸਰ ਸਾਹਿਬ ਨੇ ਵੀ ਕਿਹਾ ਸੀ ਵੀ ਜਿਹੜੇ ਵਾਅਦੇ ਕੀਤੇ ਜਾਂਦੇ ਆ ਉਹ ਵਫਾ ਨਹੀਂ ਕੀਤੇ ਜਾਂਦੇ। ਚਾਹੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ ਆਮ ਆਦਮੀ ਪਾਰਟੀ ਤੋਂ ਪਹਿਲਾਂ, ਚਾਹੇ ਉਹਨਾਂ ਦੀ ਸਰਕਾਰ ਸੀ ਚਾਹੇ ਆਮ ਆਦਮੀ ਪਾਰਟੀ ਆ, ਲੋਕਾਂ ਨੇ ਉਹਨਾਂ ਨਾਲ ਵੀ ਉੱਦਾਂ ਟਰੀਟ ਕੀਤਾ ਤੇ ਇਹਨਾਂ ਨਾਲ ਵੀ ਇੱਦਾਂ ਹੀ ਟਰੀਟ ਕਰ ਰਹੇ ਨੇ। ਤੀਜਾ ਫੈਕਟਰ ਜਿਹੜਾ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੈਗਾ, ਸਟੇਟ ਤੇ national ਪੋਲਿਟਿਕਸ ਦੋਨੇ ਅਲੱਗ-ਅਲੱਗ ਮਸਲੇ ਨੇ।
ਇਸ਼ੂ।
ਰਾਸ਼ਟਰੀ ਪੱਧਰ ਤੇ ਸਥਾਨਕ ਪੱਧਰ ਦੇ ਮਸਲੇ ਜਿਹੜੇ ਦੋਵੇਂ ਅਲੱਗ-ਅਲੱਗ ਤਰ੍ਹਾਂ ਦੇ ਨੇ ਤੇ ਲੋਕ ਉਹਨੂੰ ਧਿਆਨ 'ਚ ਰੱਖਦੇ ਹੋਏ ਹੀ ਵੋਟ ਪੋਲ ਕਰਦੇ ਨੇ, ਕਿਉਂਕਿ ਉਹਨਾਂ ਨੂੰ ਦੇਸ਼ national ਤੇ ਰਾਸ਼ਟਰੀ ਸੁਰੱਖਿਆ, ਇਕਨੋਮੀ, ਵਿਦੇਸ਼ਾਂ ਨਾਲ ਸੰਬੰਧ, ਇਹ ਸਾਰੇ ਮਸਲੇ ਹੁੰਦੇ ਆ।
ਜੀ।
ਸਥਾਨਕ ਪੱਧਰ ਤੇ ਸਾਨੂੰ ਕੀ ਮਿਲ ਰਿਹਾ, ਕੀ ਨਹੀਂ ਮਿਲ ਰਿਹਾ, ਇਹ ਜ਼ਿਆਦਾ ਇੰਪੋਰਟੈਂਟ ਹੁੰਦਾ।
ਪ੍ਰੋਫੈਸਰ ਸਾਹਿਬ, modi ਸਾਹਿਬ ਨੇ ਇਲੈਕਸ਼ਨ ਤੋਂ ਠੀਕ ਪਹਿਲਾਂ ਵਕਾਲਤ ਕੀਤੀ ਹੈ ਵਨ ਨੇਸ਼ਨ ਵਨ ਇਲੈਕਸ਼ਨ ਦੀ।
ਜੀ।
ਤੁਸੀਂ ਸੇਧ ਦਿੰਦੇ ਹੋ ਬੱਚਿਆਂ ਨੂੰ ਵੀ, ਰਾਸ਼ਟਰ ਨਿਰਮਾਣ 'ਚ ਪ੍ਰੋਫੈਸਰਸ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ।
ਜੀ। ਜੀ।
ਵਨ ਨੇਸ਼ਨ ਵਨ ਇਲੈਕਸ਼ਨ ਦਾ ਕਨਸੈਪਟ ਤੁਸੀਂ ਕੀ ਸਮਝਦੇ ਹੋ, ਕਿੰਨਾ ਕਾਮਯਾਬ ਹੈ?
ਵਨ ਨੇਸ਼ਨ ਵਨ ਇਲੈਕਸ਼ਨ, ਦੇਖੋ ਇੱਕ ਚੀਜ਼ ਬੜੀ ਇੰਪੋਰਟੈਂਟ ਹੈ, ਸਾਡਾ ਜਿਹੜਾ ਦੇਸ਼ ਹੈ ਨਾ ਉਹ ਇੱਕ ਮਲਟੀਪੋਲਰ ਕੰਟਰੀ ਹੈ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਆਪਣੇ ਦੇਸ਼ 'ਚ ਦੇਖਦੇ ਹਾਂ ਔਰ ਵਨ ਨੇਸ਼ਨ ਵਨ ਇਲੈਕਸ਼ਨ ਜਿੰਨਾ ਕਹਿਣਾ ਆਸਾਨ ਹੈ, ਉਨੀ ਇੰਪਲੀਮੈਂਟੇਸ਼ਨ ਇਹਦੀ ਔਖੀ ਹੈ। ਜਿਵੇਂ ਅਸੀਂ ਦੇਖਦੇ ਹਾਂ ਕਿ ਜਿਸ ਵੇਲੇ ਦੇਸ਼ ਆਜ਼ਾਦ ਹੁੰਦਾ ਹੈ ਤਾਂ ਪਹਿਲੇ ਤਿੰਨ ਜਿਹੜੇ ਜਨਰਲ ਅਸੈਂਬਲੀ ਅਸੀਂ ਇਲੈਕਸ਼ਨ ਦੇਖਦੇ ਹਾਂ, ਉਹਨਾਂ ਦੇ ਨਾਲ ਹੀ ਸਟੇਟ ਦੇ ਇਲੈਕਸ਼ਨ ਚੱਲਦੇ ਆ। ਔਰ ਮੈਨੂੰ ਲੱਗਦਾ ਕਿ ਸਮੇਂ ਦੇ ਨਾਲ ਨਾਲ ਪਰਿਵਰਤਨ ਆਉਂਦਾ ਰਿਹਾ ਔਰ ਜ਼ਰੂਰਤ ਦੇ ਅਨੁਸਾਰ ਜਿੱਦਾਂ ਜਿੱਦਾਂ ਸਟੇਟਸ ਦੇ ਵਿੱਚ ਅਲੱਗ-ਅਲੱਗ ਜ਼ਰੂਰਤਾਂ ਪਈਆਂ ਇਲੈਕਸ਼ਨ ਦੀ, ਉੱਦਾਂ ਉੱਦਾਂ ਅਲੱਗ-ਅਲੱਗ ਇਲੈਕਸ਼ਨ ਹੋਣ ਲੱਗ ਗਏ। ਕਿਸੇ ਵੀ ਸਿਸਟਮ ਨੂੰ ਤੁਸੀਂ 100% ਡਿਫਾਈਨ ਨਹੀਂ ਕਰ ਸਕਦੇ। To let it be decided by the time, ਇਹਨੂੰ ਸਮੇਂ ਤੇ ਛੱਡ ਦੇਣਾ ਚਾਹੀਦਾ ਹੈ ਔਰ ਸਮੇਂ ਦੇ ਨਾਲ ਨਾਲ ਡੈਮੋਕ੍ਰੇਸੀ ਦਾ ਜਿਹੜਾ ਇਲੈਕਸ਼ਨ ਸਿਸਟਮ, ਇਹਨੂੰ ਗਰੋ ਹੋਣ ਦੀ ਜ਼ਰੂਰਤ ਹੈ। ਤੁਸੀਂ ਇਹਨੂੰ ਕਿਸੇ ਵੀ ਇੱਕ ਸਿਸਟਮ ਦੇ ਨਾਲ ਬੰਨ੍ਹ ਕੇ ਨਹੀਂ ਰੱਖ ਸਕਦੇ। ਮੈਂ ਗੱਲ ਕਰ ਰਿਹਾ ਸੀ 1950 ਤੋਂ ਬਾਅਦ ਜਿਹੜੇ ਅਸੀਂ ਜਨਰਲ ਇਲੈਕਸ਼ਨ ਕਰਾਏ, ਪਹਿਲੇ ਤਿੰਨ ਇਲੈਕਸ਼ਨ ਦੇਖੋ, ਉਹਦੇ ਚ ਸਟੇਟ ਇਲੈਕਸ਼ਨ ਔਰ national ਇਲੈਕਸ਼ਨ ਇਕੱਠੇ ਹੋਏ ਆ, ਲੇਕਿਨ ਸਮੇਂ ਦੇ ਨਾਲ ਨਾਲ ਉਹਨਾਂ ਦੀ ਧਾਰਾ ਬਦਲੀ ਆ। ਤੇ ਇਸ ਕਰਕੇ ਸਾਨੂੰ ਕੁਝ ਚੀਜ਼ਾਂ ਜਿਹੜੀਆਂ ਉਹ ਸਮੇਂ ਤੇ ਛੱਡਣੀਆਂ ਚਾਹੀਦੀਆਂ। ਤੁਸੀਂ ਉਸ ਸਿਸਟਮ ਨੂੰ ਇੱਕ ਰੂਪ ਰੇਖਾ ਦੇ ਵਿੱਚ ਬੰਨ੍ਹ ਕੇ ਰੱਖਦੇ ਹੋ, ਇਹ ਪੋਸੀਬਲ ਨਹੀਂ ਹੈ।
ਸੋ ਸਾਡੇ ਸੂਝਵਾਨ ਵੋਟਰਾਂ ਨੇ ਇੱਕ ਵਾਰ ਫੇਰ ਸਾਡੀ ਕੇਂਦਰ ਸਰਕਾਰ ਦਾ ਗਠਨ ਕਰ ਦਿੱਤਾ ਹੈ।
ਜੀ ਹਾਂ।
ਕੁਝ ਨਾਰਾਜ਼ਗੀਆਂ ਰਹੀਆਂ, ਕੁਝ ਲਾਈਕਿੰਗਸ ਰਹੀਆਂ ਔਰ ਉਹਦੇ ਨਾਲ ਨਵੀਂ ਸਰਕਾਰ ਆਈ ਹੈ।
ਜੀ ਜੀ ਜੀ
ਨਵੀਂ ਸਰਕਾਰ ਦੇ ਅੱਗੇ ਵੀ ਚੁਣੌਤੀਆਂ ਨੇ, ਉਹਨਾਂ ਤੋਂ ਐਕਸਪੈਕਟੇਸ਼ਨਸ ਵੀ ਨੇ ਤੇ ਸਰਕਾਰਾਂ ਨੂੰ ਫਿਰ ਪਰਫਾਰਮ ਵੀ ਕਰਨਾ ਪਏਗਾ। ਲੇਕਿਨ ਇਹ ਜ਼ਰੂਰ ਹੈ ਕਿ ਹੁਣ 5 ਸਾਲ ਤੋਂ ਪਹਿਲਾਂ ਹੀ ਕਰਨਾ ਪਏਗਾ, ਨਹੀਂ ਤਾਂ 2.5 ਸਾਲ ਦੇ ਵਿੱਚ ਐਗਜ਼ਾਮਪਲ punjab ਨੇ ਪੇਸ਼ ਕਰ ਦਿੱਤੀ ਹੈ ਕਿ ਜੇ ਅਸੀਂ ਸ਼ੁਰੂਆਤ ਦੇ ਵਿੱਚ ਹੀ ਰਫ਼ਤਾਰ ਨਹੀਂ ਫੜਾਂਗੇ ਤੇ ਅਸੀਂ ਗੱਡੀਓਂ ਲਾਈਨ ਜਿਹੜੀ ਆ ਉਹ ਉਤਰ ਵੀ ਸਕਦੀ ਹੈਗੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪੱਤਰਕਾਰ ਸੀਗੇ ਸਾਡੇ ਨਾਲ ਅਰੁਣਦੀਪ ਸ਼ਰਮਾ ਜੀ, ਪ੍ਰੋਫੈਸਰ ਦਿਨੇਸ਼ ਅਰੋੜਾ ਜੀ। Thank you so much ਜੀ।
ਬਹੁਤ ਬਹੁਤ ਸ਼ੁਕਰੀਆ ਮਨੂਪਾਲ ਜੀ।
ਧੰਨਵਾਦ ਜੀ।